ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਚੱਲੇ ਆਂ ਬਾਈ ਆਪਾਂ Hemkunt sahib 2024 ਦੀ ਯਾਤਰਾ। ਆਪਾਂ ਇਸ ਟਾਈਮ ਸੰਗਰੂਰ ਖੜੇ ਆ। ਇਹ ਸੰਗਰੂਰ ਦਾ ਪੁਲ ਆ ਬਾਈ ਜਿਹੜਾ ਪਹਿਲਾਂ ਆਉਂਦਾ ਮਸਤੂਆਣਾ ਸਾਹਿਬ ਤੋਂ ਬਾਅਦ। ਮਸਤੂਆਣਾ ਸਾਹਿਬ ਦੇਗ ਕਰਾਉਣ ਤੋਂ ਬਾਅਦ ਆਪਾਂ ਹੁਣ ਸੰਗਰੂਰ ਖੜੇ ਆ ਤੇ ਤੁਹਾਨੂੰ ਰਾਹ ਦੇ ਵਿੱਚ ਦੱਸਾਂਗੇ ਵੀ ਕਿਹੜੀ ਚੀਜ਼ ਦੇਖਣ ਵਾਲੀ ਆ ਤੇ ਰਾਹ ਕਿਹੜਾ ਵਧੀਆ ਗਾ। ਆਪਾਂ ਇੱਥੋਂ ਸਿੱਧਾ ਪਾਉਂਟਾ ਸਾਹਿਬ ਚੱਲਾਂਗੇ। ਪਾਉਂਟਾ ਸਾਹਿਬ ਦਰਸ਼ਨ ਕਰਕੇ ਇਸ ਤੋਂ ਬਾਅਦ ਅੱਜ ਆਪਾਂ Rishikesh ਰਹਾਂਗੇ ਤੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵਾਹਿਗੁਰੂ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ। ਅਸੀਂ ਚਾਰ ਜਾਣੇ ਆ, ਦੋ ਮੋਟਰਸਾਈਕਲ ਆ ਤੇ ਤੁਹਾਨੂੰ ਖਰਚਾ ਵੀ ਦੱਸਾਂਗੇ ਵੀ ਕਿੰਨਾ ਕੁ ਆਇਆਗਾ। ਹੁਣ ਆਪਾਂ ਹਿਮਾਚਲ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਹੁਣ ਆਪਾਂ ਜਾਵਾਂਗੇ ਪਾਉਂਟਾ ਸਾਹਿਬ। ਪਾਉਂਟਾ ਸਾਹਿਬ ਨਾਲੇ ਤਾਂ ਦਮ ਮਿਲ ਜੂ, ਨਾਲੇ ਦਰਸ਼ਨ ਮੇਲਾ ਕਰਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਆਪਾਂ ਗਾਹਾਂ ਜਾਵਾਂਗੇ Rishikesh ਵੱਲ। ਆਪਾਂ ਪਹੁੰਚ ਚੁੱਕੇ ਹਾਂ ਬਾਈ ਗੁਰਦੁਆਰਾ ਪਾਉਂਟਾ ਸਾਹਿਬ ਦੇ ਵਿੱਚ। ਇਹ ਗੱਡੀਆਂ ਦੀ ਪਾਰਕਿੰਗ ਆ ਇੱਧਰ। ਇੱਥੇ Guru Gobind Singh ji ਨੇ ਆਪਦੀ ਪਹਿਲੀ ਲੜਾਈ ਜਿਹੜੀ ਉਹ ਇੱਥੇ ਹੀ ਲੜੀ ਸੀ। ਇੱਥੇ ਨੇੜੇ ਭੰਗਾਣੀ ਇੱਕ ਪਿੰਡ ਆ ਉਹਦੇ ਵਿੱਚ। ਤੇ ਇੱਧਰ ਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਜਿਹੜੀ ਹੁਣ ਤਿਆਰ ਹੋਈ ਜਾਂਦੀ ਆ ਨਵੀਂ। ਤੇ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਖੜਾ ਕੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਬਾਈ ਗੁਰਦੁਆਰਾ ਪਾਉਂਟਾ ਸਾਹਿਬ, ਆਹ ਦੇਖੋ ਇੱਧਰ ਇਮਾਰਤ ਬਣ ਰਹੀ ਹੈ ਨਵੀਂ, ਤੁਹਾਨੂੰ ਦਿਖਾ ਕੇ ਲਿਆਉਂਦੇ ਆ ਵੀ ਇਮਾਰਤ ਉਹ ਕਿਵੇਂ ਦੀ ਬਣੂਗੀ। ਆਹ ਦੇਖੋ ਬਾਈ, ਐਂ ਬਣ ਜੂਗਾ ਸਾਰਾ ਗੁਰਦੁਆਰਾ ਸਾਹਿਬ। Guru Gobind Singh ji ਇੱਥੇ ਬਹੁਤ ਲੰਮਾ ਸਮਾਂ ਜਿਹੜੇ ਇੱਥੇ ਰਹੇ ਨੇ। ਇੱਥੇ ਕਵੀ ਦਰਬਾਰ ਵੀ ਸਜਾਉਂਦੇ ਹੁੰਦੇ ਸੀ ਉਹ। ਇੱਧਰ ਆਪਾਂ ਕਵੀ ਦਰਬਾਰ ਵਿੱਚ ਚੱਲਦੇ ਹਾਂ ਹੁਣ। ਕਵੀ ਦਰਬਾਰ ਦੇ ਨਾਲ ਨਾਲ ਗੁਰਦੁਆਰਾ ਸਾਹਿਬ ਦਸਤਾਰ ਸਾਹਿਬ ਵੀ ਆ, ਜਿੱਥੇ ਕਿ Guru Gobind Singh ji ਦਸਤਾਰ ਸਜਾਇਆ ਕਰਦੇ ਸੀ। ਤੇ ਬਾਬਾ ਅਜੀਤ ਸਿੰਘ ਦਾ ਜਨਮ ਆ ਉਹ ਵੀ ਇਹੀ ਜਗ੍ਹਾ ਤੇ ਹੋਇਆ ਸੀਗਾ। ਤੇ ਮਹਾਰਾਜ ਦੀ ਪਹਿਲੀ ਲੜਾਈ ਆ ਜਿਹੜੀ ਭੰਗਾਣੀ ਦਾ ਯੁੱਧ, ਉਹ ਵੀ ਇੱਥੇ ਹੀ ਲੜਿਆ ਗਿਆ ਹੈਗਾ। ਤਾਂ ਇੱਥੋਂ ਭੰਗਾਣੀ ਦਾ ਜਿਹੜਾ ਯੁੱਧ ਆ ਉਹਦਾ ਮੈਦਾਨ Guru Gobind Singh ji ਨੇ ਚੁਣਿਆ ਸੀ। ਤੇ ਹੁਣ ਆਪਾਂ ਇਹ ਕਵੀ ਦਰਬਾਰ ਆ। ਤੇ ਇੱਧਰ ਬਾਈ ਜਮਾਂ ਮਗਰਲੇ ਪਾਸੇ ਜਿਹੜੀ ਨਦੀ ਆ ਉਹ ਤੁਸੀਂ ਦੇਖ ਸਕਦੇ ਹੋ। ਇਹ ਨਦੀ ਆ ਸਾਰੀ, ਹੁਣ ਪਾਣੀ ਘੱਟ ਆ ਥੋੜ੍ਹਾ ਜਿਹਾ। ਲੰਗਰ ਹਾਲ ਦੀ ਇਮਾਰਤ ਬਾਈ ਬਹੁਤ ਸੋਹਣੀ ਬਣਨ ਜਾ ਰਹੀ ਆ।
ਤੇ ਬਈ ਬਾਕੀ ਵੀਡੀਓ ਤਾਂ ਆਪਾਂ ਮੁੜਦੇ ਹੋਏ ਬਣਾਵਾਂਗੇ ਡਿਟੇਲ ਦੇ ਵਿੱਚ, ਤੁਹਾਨੂੰ ਹੋਰ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ, ਪਰ ਹੁਣ ਦੇ ਲਈ ਇੰਨੀ ਜਿਹੜਾ ਆਹ ਗੁਰਦੁਆਰਾ ਸਾਹਿਬ ਆ, ਇੱਥੇ Guru Gobind Singh ji ਦਾ ਕੰਘਾ ਤੇ ਸੀਸਾ ਵੀ ਪਿਆ। Guru Gobind Singh ji ਇੱਥੇ ਆਪਦੀ ਜਿਹੜੀ ਦਸਤਾਰ ਆ ਉਹ ਸਜਾਇਆ ਕਰਦੇ ਸੀਗੇ। ਤੇ ਮੁੜਦੇ ਹੋਏ ਆਪਾਂ ਤੁਹਾਨੂੰ ਸਾਰੇ ਦਰਸ਼ਨ ਕਰਾ ਕੇ ਲੈ ਕੇ ਜਾਵਾਂਗੇ। ਤਾਂ ਹੁਣ ਆਪਾਂ ਇੱਥੋਂ ਚੱਲਾਂਗੇ Rishikesh. ਪਾਉਂਟਾ ਸਾਹਿਬ ਤੋਂ ਮੱਥਾ ਟੇਕ ਕੇ ਉੱਤਰਾਖੰਡ ਦੇ ਵਿੱਚ ਵਾਗੇ। ਜਾਮਣਾ ਦੇ ਇੱਧਰਲੇ ਪਾਸੇ ਹਿਮਾਚਲ ਆ, ਉੱਧਰਲੇ ਪਾਸੇ ਉੱਤਰਾਖੰਡ। ਸਾਹਮਣੇ ਉੱਤਰਾਖੰਡ ਦੀਆਂ ਪਹਾੜੀਆਂ ਦਿਖਦੀਆਂ ਨੇ ਹੁਣ ਤੁਹਾਨੂੰ। ਹੁਣ ਆਪਾਂ ਇੱਥੋਂ ਦੇਹਰਾਦੂਨ ਦੇ ਵਿੱਚ ਦੀ ਹੁੰਦੇ ਹੋਏ Rishikesh ਚੱਲਾਂਗੇ। ਬਾਈ ਗੁਰਦੁਆਰਾ Sri Hemkund sahib Rishikesh ਖੜੇ ਆ ਆਪਾਂ। ਤਾਂ ਇੱਥੋਂ ਦੇ ਬਾਈ ਰੂਮ ਬਹੁਤ ਵਧੀਆ ਨੇ। ਇੱਧਰਲੀ ਪਿੱਛੇ ਆਪਣੇ ਲਿਫਟ ਆ ਤੇ ਇੱਧਰ ਆਪਣਾ ਰੂਮ ਦਿਖਾਉਂਦੇ ਸਾਨੂੰ, ਬਹੁਤ ਵਧੀਆ ਰੂਮ ਦਿੰਦੇ, ਬਾਥਰੂਮ ਅਟੈਚ ਆ ਬਾਈ। ਤੇ ਅਸੀਂ ਚਾਰ ਜਾਣੇ ਆ, ਚਾਰ ਜਾਣਿਆਂ ਖਾਤਰ ਆਹ ਪੂਰਾ ਵਧੀਆ ਰੂਮ ਦਿੱਤਾ ਬਾਈਆਂ ਨੇ ਤੇ ਇਹਨਾਂ ਦਾ ਧੰਨਵਾਦ। ਚਾਹ ਪਾਣੀ ਛਕਦੇ ਆ, ਲੰਗਰ ਪਾਣੀ ਹਨਾ। ਤੇ ਹੁਣ ਆਪਾਂ ਚੱਲਾਂਗੇ ਥੱਲੇ ਲਿਫਟ ਰਾਹੀਂ। ਬਹੁਤ ਵਧੀਆ ਸਹੂਲਤ ਆ Rishikesh ਗੁਰਦੁਆਰਾ ਸਾਹਿਬ ਦੇ ਵਿੱਚ। ਇੱਧਰ ਆ ਸਾਰੇ ਰੂਮ ਏਸੀ ਨੇ। ਜੇ ਇਹ ਕਿਸੇ ਨੇ ਲੈਣੇ ਆ, ਇਹ ਹੈਗੇ ਆ ਬਾਈ 2000 ਰੁਪਏ ਦਾ।
ਤਿੰਨ ਤੱਕ ਜਾਊ ਜੀ।
ਤਿੰਨ ਤੱਕ ਹੀ ਆ ਜੀ। ਬਾਈ ਰਾਤ ਆਪਾਂ ਗੁਰਦੁਆਰਾ ਸਾਹਿਬ Rishikesh ਦੇ ਵਿੱਚ ਆ ਗਏ ਸੀਗੇ ਤੇ ਹੁਣ ਦੂਜੇ ਦਿਨ ਆਪਾਂ ਚੱਲੇ ਆ ਗੋਬਿੰਦ ਘਾਟ ਵੱਲ ਨੂੰ।
ਬਾਈ ਹੁਣ ਆਪਾਂ ਗੁਰਦੁਆਰਾ ਦਮਦਮਾ ਸਾਹਿਬ ਦੇ ਵਿੱਚ ਆ ਗਏ। ਇਹ ਨਗਰਾਸੂ ਸ਼ਹਿਰ 'ਚ ਬਣਿਆ ਹੋਇਆ। Rishikesh ਤੋਂ ਜਦੋਂ ਹੇਮਕੁੰਡ ਵੱਲ ਨੂੰ ਜਾਂਦੇ ਹਾਂ ਤਾਂ ਰਾਹ ਦੇ ਵਿੱਚ ਆਉਂਦਾ। ਇੱਥੇ ਚਾਹ ਪਾਣੀ ਲੰਗਰ ਛਕ ਕੇ ਫੇਰ ਸੰਗਤ ਅੱਗੇ ਵੱਧਦੀ ਆ। ਅਤੇ ਇੱਥੇ ਜੇ ਕਿਸੇ ਨੇ ਰਹਿਣਾ ਤਾਂ ਕਮਰਿਆਂ ਦਾ ਪ੍ਰਬੰਧ ਵੀ ਬਹੁਤ ਵਧੀਆ ਬਈ, ਰਹਿ ਵੀ ਸਕਦਾ। ਇਸ਼ਨਾਨ ਘਰ ਵਧੀਆ ਬਣੇ ਹੋਏ ਨੇ। ਬਾਕੀ ਚਾਹ ਲੰਗਰ ਪਾਣੀ ਛਕ ਕੇ ਫੇਰ ਆਪਾਂ ਗਾਹਾਂ ਨੂੰ ਚੱਲਾਂਗੇ ਗੋਬਿੰਦ ਘਾਟ ਵੱਲ ਨੂੰ।
ਬਈ ਕੱਲ ਨੂੰ ਚੱਲਾਂਗੇ ਆਪਾਂ ਗੁਰਦੁਆਰਾ ਗੋਬਿੰਦ ਗੋਬਿੰਦ ਧਾਮ।
ਧਾਮ।
ਤੇ ਅੱਜ ਆਪਾਂ ਪਹੁੰਚੇ ਹਾਂ ਗੋਬਿੰਦ ਘਾਟ ਤੇ ਇੱਥੇ ਆ ਕੇ ਆਪਾਂ ਕਮਰਾ ਲੈਤਾ ਗਾ ਬਈ। ਇਹ ਹੈਗਾ ਗਾ 1100 ਰੁਪਏ ਦਾ, ਬਾਥਰੂਮ ਅਟੈਚ ਆ ਤੇ ਸਪੇਸ ਵਧੀਆ, ਚਾਰ ਜਾਣਿਆਂ ਲਈ ਪੂਰਾ ਕੰਫਰਟੇਬਲ ਰੂਮ ਆ ਤੇ ਬਾਕੀ ਚਾਰਜ ਚੂਰਜ ਵੀ ਵਧੀਆ ਲੱਗ ਜਾਂਦੇ ਆ। ਕੱਲਾ ਗਰਮ ਪਾਣੀ ਆਉਂਦਾ ਗਾ। ਤੇ ਹੁਣ ਤੁਹਾਨੂੰ ਬਾਹਰ ਲੈ ਕੇ ਚੱਲਦੇ ਆ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਤੇ ਲੰਗਰ ਛਕਦੇ ਆ। ਇਹ ਤੋਂ ਬਾਅਦ ਸੌਂ ਕੇ ਬਈ ਤੜਕੇ ਸਵੇਰੇ ਆਪਾਂ ਸੁਨੇਹਾ ਨਿਕਲਾਂਗੇ ਤਾਂ ਜੋ ਆਪਾਂ ਟਾਈਮ ਨਾਲ ਪਹੁੰਚ ਜਾਈਏ।
ਸੀ ਮਾਤੇ ਤਪ ਕੈ ਭੇਦ ਸਭ ਮਦ ਮਾਤੇ ਕੋ ਨ ਜਾ। ਸਭ ਮਹਿ ਚੋਰ ਦਰ ਮੁਸਨ ਲਾ।